ਪੰਜਾਬ ਦੇ ਦੋ ਸਾਬਕਾ IAS ਅਫਸਰ, ਉਹ ਕਿਹੜੇ-ਕਿਹੜੇ ਅਫਸਰ ਨੇ ਤੇ ਹੁਣ ਕੇਂਦਰ ਸਰਕਾਰ ਨੇ ਵਿਜੀਲੈਂਸ ਨੂੰ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਕਦੋਂ ਦਿੱਤੀ ਤੇ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਕੋਰਟ ਦੇ ਵਿੱਚ ਇਸ ਸੰਬੰਧੀ ਚਲਾਨ ਵੀ ਪੇਸ਼ ਕਰ ਦਿੱਤਾ ਗਿਆ ਤੇ ਅਗਲੀ ਤਰੀਕ ਆ ਜਿਹੜੀ ਉਹ ਵੀ ਤੈਅ ਕਰ ਦਿੱਤੀ ਗਈ ਹੈ। ਇਸ ਮਾਮਲੇ ਦੀ ਕੇਸ ਦੇ ਵਿੱਚ ਅਗਲੀ ਸੁਣਵਾਈ ਆ ਜਿਹੜੀ ਉਹ ਗਿਆਰਾਂ ਸਤੰਬਰ ਨੂੰ ਹੋਣ ਜਾ ਰਹੀ ਹੈ। ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਮਾਮਲਾ ਕਦੋਂ ਦਾ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਦੇ ਵੇਲੇ ਜ਼ਿਲ੍ਹਾ ਮੋਹਾਲੀ ਦਾ ਪਿੰਡ ਝੂਰਹੇੜੀ, ਜਿੱਥੇ ਦੀ ਜ਼ਮੀਨ ਸੀ ਔਰ ਉਸ ਦੇ ਸੰਬੰਧੀ ਮੁਆਵਜ਼ਾ ਦਿੱਤਾ ਜਾਣਾ ਸੀ, ਪ੍ਰਤੀ ਏਕੜ ਡੇਢ ਕਰੋੜ ਰੁਪਏ ਦਾ ਉਸ ਵੇਲੇ ਮੁਆਵਜ਼ਾ ਦਿੱਤਾ ਜਾਣਾ ਸੀ। ਔਰ ਕਿਵੇਂ ਅਫਸਰਸ਼ਾਹੀ ਨੇ ਉਸ ਮੁਆਵਜ਼ੇ ਨੂੰ ਮਨਮਰਜ਼ੀ ਨਾਲ ਕਢਵਾਉਣ, ਉਸ ਨੂੰ ਰਿਲੀਜ਼ ਕਰਨ ਔਰ ਉਸ ਤੋਂ ਬਾਅਦ ਕਿਵੇਂ ਨਿੱਜੀ ਵਿਅਕਤੀਆਂ ਨੂੰ ਫਾਇਦਾ ਪਹੁੰਚਾਉਣ ਦੀ ਇੱਕ ਜਾਲ ਤੇ ਸਾਜ਼ਿਸ਼ ਜਿਹੜੀ ਆ ਉਹ ਘੜੀ ਜਾਂਦੀ ਹੈ। ਉਸ ਜਾਲ ਦੇ ਵਿੱਚ ਹੁਣ ਸਾਬਕਾ IAS ਅਫਸਰ ਫਸਦੇ ਨਜ਼ਰ ਆ ਰਹੇ ਨੇ। ਇਸ ਮਾਮਲੇ ਦੇ ਵਿੱਚ ਚਾਰਜ ਸ਼ੀਟ ਤਾਂ ਜਿਹੜੀ ਦਾਖਲ ਹੋਈ ਹੈ, ਇਹ ਵੀ ਦੱਸਦੀ ਹੈ ਕਿ ਅੱਸੀ ਲੱਖ ਰੁਪਏ ਤੱਕ IAS ਅਫਸਰ ਨੇ ਰਿਸ਼ਵਤ ਵੀ ਲਈ। ਉਹ ਕਿਹੜਾ IAS ਅਫਸਰ ਹੈ ਤੇ ਉਸ ਦੇ ਬਾਰੇ ਚਾਰਜ ਸ਼ੀਟ ਵਿੱਚ ਹੋਰ ਕੀ ਕੀ ਦਾਖਲ ਹੈ, ਚਾਰਜ ਸ਼ੀਟ ਦੇ ਕੁਝ ਅੰਸ਼ ਨੇ ਜਿਹੜੇ ਉਹ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਦੋ ਸਾਬਕਾ IAS ਅਫਸਰਾਂ ਦੀ ਕਹਾਣੀ। ਦਰਅਸਲ ਮੋਹਾਲੀ ਦਾ ਪਿੰਡ ਹੈ ਝੂਰਹੇੜੀ, ਜਿਹੜੀ ਕਿ ਜ਼ਮੀਨ ਅਕਵਾਇਰ ਕੀਤੀ ਗਈ ਸੀ ਤੇ ਸਰਕਾਰੀ ਫੰਡਾਂ ਵਿੱਚ ਕਥਿਤ ਗਬਨ ਕਰਨ ਦਾ ਦੋਸ਼ ਆ ਜਿਹੜਾ ਉਹ ਲੱਗਦਾ ਹੈ। ਮਾਮਲਾ ਸੀ, ਰਕਮ ਸੀ ਪੰਦਰਾਂ ਕਰੋੜ ਦੇ ਕਰੀਬ, ਜਿਹੜੀ ਕਿ ਜਾਰੀ ਕੀਤੀ ਗਈ ਕੰਪਨਸੇਸ਼ਨ ਦੀ ਰਕਮ, ਮੁਆਵਜ਼ੇ ਦੀ ਰਕਮ। ਪਰ ਇਸ ਦੇ ਨਾਲ ਇੱਕ ਤਾਰ ਜੁੜਦੀ ਹੈ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਦੇ ਨਾਲ। ਪੰਜ ਕਰੋੜ ਰੁਪਏ ਦਾ ਗ੍ਰਾਮ ਪੰਚਾਇਤ ਤੋਂ ਇਹ ਕਿਹਾ ਗਿਆ ਕਿ ਉਸ ਵਕਤ IAS ਅਫਸਰਾਂ ਨੇ ਹੀ ਆਪਣੀ ਮਿਲੀ ਭੁਗਤ ਦੇ ਕਰਕੇ ਇੱਕ ਲੋਨ ਜਿਹੜਾ ਕਰਵਾਇਆ, ਇੱਕ ਕਰਜ਼ੇ ਦੀ ਰਾਸ਼ੀ ਪੰਜ ਕਰੋੜ ਦੀ ਉਹ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਨੂੰ ਦਿੱਤੀ ਗਈ। ਔਰ ਉਸ ਵਕਤ ਉਸ ਦੇ ਚੇਅਰਮੈਨ ਕੌਣ ਸਨ, ਉਹ ਵੀ ਅੱਗੇ ਵਿਸਥਾਰ ਦੇ ਨਾਲ ਰਿਪੋਰਟ ਵਿੱਚ ਦੱਸਾਂਗੇ। ਦਰਅਸਲ ਇੱਕ ਵਿਜੀਲੈਂਸ ਬਿਊਰੋ ਦੇ ਵੱਲੋਂ ਲੰਘੇ ਸਾਲ ਵੀਹ ਸੌ ਤੇਈ ਦੇ ਵਿੱਚ ਮਾਮਲਾ ਦਰਜ ਕੀਤਾ ਜਾਂਦਾ ਹੈ, ਜਿਹੜਾ ਕਿ ਉਹਨਾਂ ਹੀ IAS ਅਫਸਰਾਂ ਦੇ ਖਿਲਾਫ ਹੁੰਦਾ ਹੈ, ਜਿਸ ਦੀ ਧਾਰਾ ਚਾਰ ਸੌ ਨੌ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਤੇ ਕਰਪਸ਼ਨ ਰੋਕੂ ਐਕਟ ਦੇ ਤਹਿਤ ਜਿਹੜਾ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਤੇਰਾਂ ਇੱਕ ਤੇ ਤੇਰਾਂ ਦੋ ਦੇ ਤਹਿਤ ਮੁਕੱਦਮਾ ਜਿਹੜਾ ਆ ਉਹ ਦਰਜ ਕਰ ਲਿਆ ਜਾਂਦਾ ਹੈ। ਔਰ ਇਸ ਮਾਮਲੇ ਦੇ ਵਿੱਚ ਮੁਕੱਦਮਾ ਚਲਾਉਣ ਦੇ ਲਈ ਜੋ ਇੱਕ ਮਨਜ਼ੂਰੀ ਲੈਣੀ ਪੈਂਦੀ ਹੈ, ਖਾਸ ਕਰਕੇ IAS ਅਫਸਰ ਜਦੋਂ ਹੋਣ, ਤਾਂ ਉਸ ਵਿੱਚ ਸੈਕਸ਼ਨ ਸਤਾਰਾਂ ਏ ਹੈ, ਜਿਸ ਦੇ ਤਹਿਤ ਕਿਸੇ ਵੀ ਕਰਪਸ਼ਨ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਜਾਣਾ ਹੁੰਦਾ ਹੈ ਤਾਂ ਫਿਰ ਸਤਾਰਾਂ ਏ ਦੇ ਤਹਿਤ ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਉਹ ਹੁਣ ਕੇਂਦਰ ਸਰਕਾਰ ਦੇ ਮਹਿਕਮੇ ਨੇ ਦੋ IAS ਅਫਸਰ ਐਸ ਐਸ ਬੈਂਸ ਤੇ gk ਸਿੰਘ, ਉਹਨਾਂ ਦੀ ਇਨਵੋਲਵਮੈਂਟ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਕੁਛ ਨਾ ਕੁਛ ਗੜਬੜੀ ਕਰਨ ਦੀ ਜਾਂ ਜਿਹੜੀ ਸੈਂਕਸ਼ਨ ਕੀਤੀ ਗਈ ਰਕਮ ਹੈ ਜਿਹੜੀ ਸੀ ਰਿਲੀਜ਼ ਕੀਤੀ ਗਈ ਸੀ ਉਸ ਵਕਤ, ਉਸ ਬਾਰੇ ਕੇਂਦਰ ਸਰਕਾਰ ਦੇ ਡਿਪਾਰਟਮੈਂਟ ਨੇ, ਜਿਹੜਾ ਕਿ ਪਰਸੋਨਲ ਮਹਿਕਮਾ ਹੁੰਦਾ, ਉਸ ਨੇ ਮਨਜ਼ੂਰੀ ਦੇ ਦਿੱਤੀ ਹੈ ਵਿਜੀਲੈਂਸ ਨੂੰ ਇਸ ਮਾਮਲੇ ਦੇ ਵਿੱਚ ਅੱਗੇ ਮੁਕੱਦਮਾ ਚਲਾਉਣ ਦੀ, ਤਾਂ ਕਿ ਚਾਰਜ ਸ਼ੀਟ ਆ ਜਿਹੜੀ ਉਹ ਦਾਖਲ ਕੀਤੀ ਜਾ ਸਕੇ। ਹੁਣ ਚਾਰਜ ਸ਼ੀਟ ਆ ਜਿਹੜੀ ਉਸ ਦੇ ਵਿੱਚ ਯੂਨੀਅਨ ਗਵਰਨਮੈਂਟ ਦਾ ਜਿਹੜਾ ਇੱਕ ਡਿਪਾਰਟਮੈਂਟ ਹੈ ਪਰਸੋਨਲ ਤੇ ਟ੍ਰੇਨਿੰਗ ਡਿਪਾਰਟਮੈਂਟ, ਜਿਸ ਦੇ ਵਿੱਚ ਜਿਹੜੀ ਕਿ ਕੰਟਰੋਲਿੰਗ ਅਥਾਰਟੀ ਹੈ ਆਈਏਐਸ ਅਫਸਰਾਂ ਦੀ, ਉਹਨਾਂ ਦੇ ਵੱਲੋਂ ਮਨਜ਼ੂਰੀ ਮਿਲੀ ਹੈ ਔਰ ਇਸੇ ਦੇ ਕਰਕੇ ਹੀ ਜਿਹੜਾ ਕਿ ਇਸ ਕੇਸ ਦੇ ਵਿੱਚ ਅਗਲੀ ਕਾਰਵਾਈ ਆ ਜਿਹੜੀ ਆਰੰਭ ਦਿੱਤੀ ਗਈ ਆ ਵਿਜੀਲੈਂਸ ਬਿਊਰੋ ਦੇ ਵੱਲੋਂ। ਵਿਜੀਲੈਂਸ ਦੇ ਬਿਊਰੋ ਦੇ ਅਧਿਕਾਰੀ ਤਾਂ ਇਹ ਵੀ ਦੱਸਦੇ ਨੇ ਕਿ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਸਾਬਕਾ ਆਈਏਐਸ ਅਫਸਰਾਂ, ਜਿਸ ਦੇ ਵਿੱਚ ਐਸ ਐਸ ਬੈਂਸ ਤੇ gk ਸਿੰਘ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਧਾਰਾ ਚਾਰ ਸੌ ਨੌ, ਚਾਰ ਸੌ ਵੀਹ ਸਣੇ ਹੋਰ ਧਾਰਾਵਾਂ ਲਗਾ ਕੇ ਕਰਪਸ਼ਨ ਐਕਟ ਜਿਹੜਾ ਹੈਗਾ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਉਸ ਦੇ ਤਹਿਤ ਵੀ ਮਾਮਲਾ ਦਰਜ ਹੁੰਦਾ ਹੈ। ਹੁਣ ਵਿਜੀਲੈਂਸ ਬਿਊਰੋ ਨੂੰ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਕਰ ਦਿੱਤੀ ਗਈ ਹੈ ਸੈਂਟਰ ਗਵਰਨਮੈਂਟ ਦੇ ਵੱਲੋਂ। ਸਤਾਈ ਅਗਸਤ ਨੂੰ ਇਹ ਮਨਜ਼ੂਰੀ ਮਿਲਦੀ ਹੈ। ਸਤਾਈ ਅਗਸਤ ਨੂੰ ਇਹ ਮਨਜ਼ੂਰੀ ਮਿਲੀ ਹੈ ਸੈਂਟਰ ਗਵਰਨਮੈਂਟ ਵੱਲੋਂ, ਜਿਸ ਦੇ ਵਿੱਚ ਪੰਦਰਾਂ ਕਰੋੜ ਦਾ ਜਿਹੜਾ ਇੱਕ ਮੁਆਵਜ਼ੇ ਦੀ ਰਾਸ਼ੀ ਜਾਰੀ ਕੀਤੀ ਗਈ ਸੀ ਤੇ ਚਾਰ ਸਤੰਬਰ ਨੂੰ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਕੋਰਟ ਦੇ ਵਿੱਚ ਚਲਾਨ ਵੀ ਪੇਸ਼ ਕਰ ਦਿੱਤਾ ਗਿਆ ਇਸ ਸੰਬੰਧੀ, ਜਿਹੜੀ ਕਿ ਆਈਏਐਸ ਅਫਸਰਾਂ ਦੀ ਮਿਲੀ ਭੁਗਤ ਦੀ ਇਨਵੋਲਵਮੈਂਟ ਦੀ ਜਿਹੜੀ ਕਹਾਣੀ ਸਾਹਮਣੇ ਆਈ ਸੀ। ਹਾਲਾਂਕਿ ਦੋ ਹਜ਼ਾਰ ਅੱਠ ਦੇ ਵਿੱਚ ਪੰਚਾਇਤ ਡਾਇਰੈਕਟਰ ਸਨ ਐਸ ਐਸ ਬੈਂਸ ਔਰ ਚੰਗੀ ਤਰ੍ਹਾਂ ਜਾਣੂ ਸਨ ਇਹਨਾਂ ਫੰਡਾਂ ਦੇ ਬਾਰੇ, ਫਿਰ ਵੀ ਇਸ ਦੀ ਦੁਰਵਰਤੋਂ ਕੀਤੀ ਗਈ ਔਰ ਕਿਵੇਂ ਮਨਮਰਜ਼ੀਆਂ ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ। ਇਸ ਮਾਮਲੇ ਦੇ ਵਿੱਚ ਬਿਨਾਂ ਕਿਸੇ ਹਾਇਰ ਅਧਿਕਾਰੀ ਦੀ ਮਨਜ਼ੂਰੀ ਲਏ ਬਿਨਾਂ ਪੰਦਰਾਂ ਕਰੋੜ ਦੀ ਰਕਮ ਆ ਜਿਹੜੀ ਸਿੱਧੀ ਉਸ ਨੂੰ ਮਨਜ਼ੂਰ ਕਰ ਦਿੱਤਾ ਗਿਆ, ਜਿਹੜੇ ਕਿ ਭਾਗ ਸਿੰਘ ਤੇ ਕੇਸਰ ਸਿੰਘ ਸੀ। ਗਿਆਰਾਂ ਕਰੋੜ ਰੁਪਏ ਕਢਾਉਣ ਦਾ ਉਹਨਾਂ ਨੂੰ ਸਿੱਧਾ ਅਧਿਕਾਰ ਦੇ ਦਿੱਤਾ ਗਿਆ ਤੇ ਪੰਜ ਕਰੋੜ ਬਠਿੰਡਾ ਜ਼ਿਲ੍ਹਾ ਪ੍ਰੀਸ਼ਦ ਨੂੰ ਲੋਨ ਦੇ ਵਾਸਤੇ ਜਿਹੜਾ ਆ ਉਸ ਗ੍ਰਾਮ ਪੰਚਾਇਤ ਨੂੰ ਕਹਿ ਦਿੱਤਾ ਗਿਆ ਕਿ ਪੰਜ ਕਰੋੜ ਰੁਪਈਆ ਉਸ ਦੇ ਲਈ ਦਬਾਅ ਬਣਾਇਆ ਗਿਆ ਜਾਂ ਫਿਰ ਮਨ ਮਰਜ਼ੀ ਦੇ ਨਾਲ ਇਹ ਸਾਰੀ ਗੱਲ। ਹੁਣ ਦੋ ਹਜ਼ਾਰ ਅੱਠ ਦਾ ਮਾਮਲਾ ਉਦੋਂ ਦਾ ਚੱਲਦਾ ਚੱਲਦਾ ਇੱਥੇ ਤੱਕ ਪੁੱਜਿਆ ਕਿ ਹੁਣ ਜਾ ਕੇ ਹੱਥ ਪੈਂਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਗੜਬੜੀ ਕਰਨ ਵਾਲਿਆਂ ਨੂੰ ਪਹਿਲਾਂ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਉਸ ਬਾਬਤ ਵੀ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੀਡੀਆ ਦੇ ਵਿੱਚ ਸੁਰਖੀਆਂ ਬਣ ਗਈਆਂ ਸਨ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪਰ ਐਸ ਐਸ ਬੈਂਸ ਤੇ gk ਸਿੰਘ ਦੋ ਆਈਏਐਸ ਅਫਸਰਾਂ ਤੱਕ ਹੱਥ ਨਹੀਂ ਸਨ ਪਹੁੰਚੇ। ਕਿ ਇਹਨਾਂ ਨੇ ਉਸ ਵਕਤ ਦੇ ਤਤਕਾਲੀ ਮੰਤਰੀ ਨੂੰ ਜਾਣੂ ਕਰਵਾਇਆ ਸੀ ਜਾਂ ਆਪਣੀ ਮਰਜ਼ੀ ਦੇ ਨਾਲ ਫੰਡ ਰਿਲੀਜ਼ ਕਰਦੇ ਰਹੇ? ਔਰ ਇਸ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਨਿਗਰਾਨੀ ਵੀ ਨਹੀਂ ਰੱਖੀ ਗਈ ਕਿ ਫੰਡ ਜਿਹੜੇ ਆ, ਮੁਆਵਜ਼ਾ ਰਾਸ਼ੀ ਰਿਲੀਜ਼ ਕੀਤੀ ਗਈ ਹੈ, ਇਸ ਦੀ ਵਰਤੋਂ ਹੋ ਰਹੀ ਹੈ ਕਿ ਦੁਰਵਰਤੋਂ ਹੋ ਰਹੀ ਹੈ। ਨਾ ਕੋਈ ਸਟੇਟਸ ਰਿਪੋਰਟ ਮੰਗੀ ਗਈ। ਹੁਣ ਚਾਰਜ ਸ਼ੀਟ ਦੇ ਵਿੱਚ ਤਾਂ ਇਹ ਵੀ ਲਿਖਿਆ ਹੈ ਕਿ ਉਸ ਵੇਲੇ ਦੇ ਜਿਹੜੇ ਸਾਬਕਾ ਡਾਇਰੈਕਟਰ ਸਨ ਗੁਰਸੇਵਕ ਸਿੰਘ ਸਿੱਧੂ, ਉਹਨਾਂ ਨੇ ਪਹਿਲਾਂ ਹੀ ਗੈਰ ਕਾਨੂੰਨੀ ਜਿਹੜਾ ਹੀ ਹੈ ਮੁਆਵਜ਼ਾ ਰਾਸ਼ੀ ਕੁਝ ਲੋਕਾਂ ਨੂੰ ਲਾਭ ਪਹੁੰਚਾਉਣ ਦੇ ਲਈ ਨੌਂ ਕਰੋੜ ਰੁਪਈਆ ਜਾਰੀ ਕਰ ਦਿੱਤੀ ਸੀ। ਇਹ ਸਭ ਕੁਝ ਜਾਣਦੇ ਹੋਇਆਂ ਵੀ ਇਸ ਦੇ ਬਾਵਜੂਦ ਐਸ ਐਸ ਬੈਂਸ ਨੇ ਗਿਆਰਾਂ ਕਰੋੜ ਦਾ ਮੁਆਵਜ਼ਾ ਜਾਰੀ ਕਰ ਦਿੱਤਾ ਔਰ ਅੱਸੀ ਲੱਖ ਰੁਪਏ ਰਿਸ਼ਵਤ ਲਈ ਇਸ ਬਦਲੇ। ਇਹ ਚਾਰਜ ਸ਼ੀਟ ਦੇ ਵਿੱਚ ਲਿਖਿਆ ਹੋਇਆ ਬਕਾਇਦਾ। ਔਰ ਪੰਜ ਕਰੋੜ ਦਾ ਲੋਨ ਉਸੇ ਦਿਨ ਹੀ, ਜਿਸ ਦਿਨ ਪੰਦਰਾਂ ਕਰੋੜ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਗਈ, ਪੰਜ ਕਰੋੜ ਦਾ ਜਿਹੜਾ ਲੋਨ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਦੇ ਵਾਸਤੇ ਆ ਜਿਹੜਾ ਉਹ ਮਨਜ਼ੂਰ ਕਰਵਾਇਆ ਜਾਂਦਾ ਹੈ। ਹੁਣ ਉਸ ਵਕਤ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਚੇਅਰਮੈਨ ਕੌਣ ਸਨ? ਤਤਕਾਲੀ ਤਾਂ ਸਾਬਕਾ ਮੰਤਰੀ ਜਿਹੜੇ ਨੇ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ gurpreet singh maluka ਉਸ ਵਕਤ ਸਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਸਵਾਲ ਉੱਠੇ ਤਾਂ ਉਸ ਵਕਤ gurpreet singh maluka ਵੱਲੋਂ, ਸਿਕੰਦਰ ਸਿੰਘ ਮਲੂਕਾ ਵੱਲੋਂ ਸਾਫ਼ ਇਹ ਕਹਿ ਦਿੱਤਾ ਗਿਆ ਸੀ ਕਿ ਜਿਹੜੀ ਵੀ ਇਹ ਗੱਲ ਉੱਠ ਰਹੀ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਦਮ ਨਹੀਂ ਹੈ, ਜਿਹੜੇ ਵੀ ਐਲੀਗੇਸ਼ਨ ਲਾਏ ਜਾ ਰਹੇ ਨੇ ਉਹ ਬਿਲਕੁਲ ਝੂਠੇ ਨੇ। ਹਾਲਾਂਕਿ ਉਸ ਤੋਂ ਬਾਅਦ ਉਸ ਪਾਸੇ ਅੱਗੇ ਕਾਰਵਾਈ ਕਿੰਨੀ ਵਧੀ, ਪਰ ਸਾਬਕਾ ਅਫਸਰਾਂ ਦੇ ਉੱਤੇ, ਆਈਏਐਸ ਅਫਸਰਾਂ ਦੇ ਉੱਤੇ ਜਿਹੜੀ ਹੁਣ ਹੈ ਮਨਜ਼ੂਰੀ ਮੁਕੱਦਮਾ ਚਲਾਉਣ ਦੀ ਮਿਲੀ ਹੈ, ਇਸ ਦੇ ਨਾਲ ਕਈ ਭੇਤ ਹੋਰ ਗੁੱਝੇ ਵੀ ਖੁੱਲ ਸਕਦੇ ਨੇ, ਕਿਉਂਕਿ ਇਸ ਵਿੱਚ ਇੱਕ ਗੱਲ ਸਾਹਮਣੇ ਆ ਗਈ ਹੈ ਕਿ ਜਿਹੜੀ ਮੁਆਵਜ਼ੇ ਦੀ ਰਾਸ਼ੀ ਕੰਪਨਸੇਸ਼ਨ ਸੀ ਉਹ ਦਿੱਤਾ ਗਿਆ ਜਦੋਂ, ਤੇ ਉਸ ਦੇ ਵਿੱਚ ਕੀ ਗੜਬੜੀ ਕੀਤੀ ਗਈ। ਔਰ ਚਾਰਜ ਸ਼ੀਟ ਦੇ ਵਿੱਚ ਇੱਕ ਗੱਲ ਇਹ ਵੀ ਲਿਖੀ ਗਈ ਹੈ ਕਿ ਜਦੋਂ ਗੁਰਦੇਵ ਸਿੰਘ ਸਿੱਧੂ, ਜਿਹੜੇ ਕਿ ਸਾਬਕਾ ਡਾਇਰੈਕਟਰ ਸਨ ਐਸ ਐਸ ਬੈਂਸ ਤੋਂ ਪਹਿਲਾਂ, ਉਹਨਾਂ ਨੇ ਵੀ ਇਲੀਗਲ ਤਰੀਕੇ ਦੇ ਨਾਲ ਇਸ ਦੇ ਵਿੱਚ ਪਹਿਲਾਂ ਹੀ ਨੌਂ ਕਰੋੜ ਦੀ ਰਾਸ਼ੀ ਆ ਜਿਹੜੀ ਉਸ ਮਨਜ਼ੂਰ ਕਰ ਦਿੱਤੀ ਸੀ ਮੁਆਵਜ਼ੇ ਦੀ। ਇਸ ਦੇ ਬਾਵਜੂਦ ਫਿਰ ਗਿਆਰਾਂ ਕਰੋੜ ਰੁਪਈਆ ਜਿਹੜਾ ਆ ਉਹ ਕਈ ਵਿਅਕਤੀਆਂ ਨੂੰ ਜਿਹੜਾ ਲਾਭ ਪਹੁੰਚਾਉਣ ਦੇ ਲਈ ਕੀਤਾ ਗਿਆ, ਇਹ ਵਿਜੀਲੈਂਸ ਬਿਊਰੋ ਦੀ ਚਾਰਜ ਸ਼ੀਟ ਕਹਿ ਰਹੀ ਹੈ। ਔਰ ਇਸ ਬਦਲੇ ਪ੍ਰਾਪਤ ਕੀਤੇ ਆ ਜਿਹੜੇ ਰਿਸ਼ਵਤ ਦੀ ਰਾਸ਼ੀ ਪ੍ਰਾਪਤ ਕੀਤੀ ਅੱਸੀ ਲੱਖ ਰੁਪਈਆ। ਇਹ ਵੀ ਕਿਹਾ ਗਿਆ ਕਿ ਆਈਏਐਸ ਅਫਸਰਾਂ ਦੀ ਐਡੇ ਵੱਡੇ ਪੱਧਰ ਤੱਕ ਸ਼ਮੂਲੀਅਤ ਸੀ ਕਿ ਅੱਸੀ ਲੱਖ ਰੁਪਏ ਦੀ ਰਿਸ਼ਵਤ ਲਈ ਉਸ ਮਾਮਲੇ ਦੇ ਵਿੱਚ। ਹੁਣ ਵਿਜੀਲੈਂਸ ਬਿਊਰੋ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਦੀਪਿੰਦਰ ਸਿੰਘ ਸੈਕਟਰੀ ਸਨ ਜਿਹੜੇ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਮਹਿਕਮੇ ਦੇ, ਉਹਨਾਂ ਨੇ ਇੱਕ ਨੋਟ ਵੀ ਭੇਜਿਆ ਸੀ ਉਸ ਵਕਤ ਦੇ ਤਤਕਾਲੀ ਮੰਤਰੀ ਨੂੰ। ਉਹ ਤਰੀਕ ਕਿੰਨੀ ਸੀ? ਛੇ ਮਈ ਦੋ ਹਜ਼ਾਰ ਸੋਲਾਂ। ਜਾਣੂ ਕਰਵਾ ਦਿੱਤਾ ਗਿਆ ਸੀ ਸੈਕਟਰੀ ਦੇ ਵੱਲੋਂ, ਦੀਪਿੰਦਰ ਸਿੰਘ ਸਨ, ਦੀਪਿੰਦਰ ਸਿੰਘ, ਉਹਨਾਂ ਦੇ ਵੱਲੋਂ ਜਾਣੂ ਕਰਵਾਇਆ ਗਿਆ ਮਹਿਕਮੇ ਦੇ ਮੰਤਰੀ ਨੂੰ ਛੇ ਮਈ ਵੀਹ ਸੌ ਸੋਲਾਂ ਦੇ ਵਿੱਚ ਕਿ ਅਸੀਂ ਜਿਹੜੇ ਆਰਡਰ ਨੇ ਉਹ ਕੈਂਸਲੇਸ਼ਨ ਦੇ ਲਈ ਕਿ ਡਾਇਰੈਕਟਰ ਡਿਸਟ੍ਰੀਬਿਊਸ਼ਨ ਆ ਜਿਹੜੀ ਕੰਪਨਸੇਸ਼ਨ ਦੀ ਕਰ ਰਹੇ ਨੇ ਉਹ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਔਰ ਲਾਭ ਕਈ ਵਿਅਕਤੀਆਂ ਨੂੰ ਪਹੁੰਚਾਇਆ ਗਿਆ। ਇਸ ਮਾਮਲੇ ਦੇ ਵਿੱਚ ਤਾਂ ਇਹ ਵੀ ਸਾਹਮਣੇ ਆਇਆ ਸੀ ਕਿ ਪੰਜ ਕਰੋੜ ਬਠਿੰਡਾ ਜ਼ਿਲ੍ਹਾ ਪ੍ਰੀਸ਼ਦ ਨੂੰ ਦੇਣ ਦੇ ਵਾਸਤੇ ਵੀ ਪ੍ਰੈਸ਼ਰ ਪਾਇਆ ਗਿਆ ਬੈਂਸ ਦੇ ਵੱਲੋਂ ਗ੍ਰਾਮ ਪੰਚਾਇਤ ਦੇ ਉੱਤੇ, ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਗ੍ਰਾਮ ਪੰਚਾਇਤ ਨੂੰ ਜਿਹੜੇ ਪਿੰਡ ਦੀ ਇਹ ਜ਼ਮੀਨ ਦਾ ਰੌਲਾ ਪੈਂਦਾ ਹੈ, ਔਰ ਪੰਦਰਾਂ ਕਰੋੜ ਰੁਪਏ ਉਸੇ ਦਿਨ ਕੰਪਨਸੇਸ਼ਨ ਦੇ ਜਿਹੜੇ ਆ ਉਹ ਉਹਨਾਂ ਵਿਅਕਤੀਆਂ ਨੂੰ ਪਾ ਦਿੱਤੇ ਗਏ ਸੀ। ਔਰ ਇੱਥੋਂ ਤੱਕ ਵੀ ਦੱਸਿਆ ਜਾਂਦਾ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਵੱਲੋਂ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈ, ਜਿਸ ਦੇ ਕਰਕੇ ਸੈਂਟਰ ਗਵਰਨਮੈਂਟ ਤੋਂ ਮਨਜ਼ੂਰੀ ਇਸ ਮਾਮਲੇ ਦੇ ਵਿੱਚ ਬਹੁਤ ਜ਼ਰੂਰੀ ਸੀ ਤੇ ਪ੍ਰੋਸੀਕਿਊਟ ਜਿਹੜੀ ਹੈ ਉਹ ਮਿਲ ਗਈ ਹੈ ਸਾਨੂੰ। ਤੇ ਹੁਣ ਜਿਹੜੇ ਇਸ ਦੇ ਵਿੱਚ ਗਿਲਟੀ ਅਫਸਰ ਨੇ, ਜਿਹੜੇ ਮੁਲਜ਼ਮ ਪਾਏ ਜਾਂਦੇ ਨੇ, ਉਹਨਾਂ ਦੇ ਖਿਲਾਫ ਅਗਲਾ ਮੁਕੱਦਮਾ ਚੱਲਣਾ ਹੈ। ਚਾਰ ਸਤੰਬਰ ਨੂੰ ਚਾਰਜ ਸ਼ੀਟ ਵੀ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਕੋਰਟ ਦੇ ਵਿੱਚ ਦਰਜ ਜਿਹੜੀ ਹੈ ਦਾਇਰ ਕਰ ਦਿੱਤੀ ਗਈ ਹੈ। ਉਸ ਚਾਰਜ ਸ਼ੀਟ ਦੇ ਵਿੱਚ ਕਈ ਖੁਲਾਸੇ ਹੋਏ ਨੇ। ਗਿਆਰਾਂ ਸਤੰਬਰ ਨੂੰ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਣੀ ਹੈ, ਉਸ ਵਿੱਚ ਵੀ ਪਤਾ ਲੱਗੇਗਾ ਕਿ ਕੌਣ-ਕੌਣ ਸ਼ਮੂਲੀਅਤ ਹੈ ਤੇ ਇਸ ਦੇ ਵਿੱਚ ਕੀ ਕੀ ਹੋਇਆ। ਹੁਣ ਗੱਲ ਕਰਦੇ ਹਾਂ ਕਿ ਇੱਕ ਵਾਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਮਾਮਲਾ ਜਦੋਂ ਸੁਰਖੀਆਂ ਦੇ ਵਿੱਚ ਆਇਆ ਤਾਂ ਉਸ ਵਕਤ ਵੀ ਇਹ ਸੁਰਖੀਆਂ ਬਣਿਆ ਸੀ ਵੱਖ-ਵੱਖ ਮੀਡੀਆ ਦੇ ਹਵਾਲੇ ਦੇ ਨਾਲ। ਚਾਰ ਜੂਨ ਦੋ ਹਜ਼ਾਰ ਅਠਾਰਾਂ ਦਾ ਦਿਨ ਸੀ ਜਦੋਂ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਦੋ ਅਫਸਰਾਂ ਤੱਕ ਪੁੱਜਣ ਦੀਆਂ ਗੱਲਾਂ ਸਾਹਮਣੇ ਆਈਆਂ ਸਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਪਿੰਡ ਝਿਊਰਹੇੜੀ ਵਿੱਚ ਪੈਂਦੀ ਇਸ ਜ਼ਮੀਨ ਘੁਟਾਲੇ ਵਿੱਚ ਪੰਚਾਇਤ ਵਿਭਾਗ ਦੇ ਤੇਰਾਂ ਹੇਠਲੇ ਮੁਲਾਜ਼ਮ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਜਦ ਕਿ ਦੋ ਸਾਬਕਾ ਆਈਏਐਸ ਅਫਸਰਾਂ ਤੇ ਉਸ ਵਕਤ ਦੇ ਮੰਤਰੀ ਦੀ ਸ਼ਮੂਲੀਅਤ ਹੈ ਕਿ ਨਹੀਂ ਹੈ, ਇਸ ਦੇ ਲਈ ਸਵਾਲ ਉੱਠੇ ਸਨ। ਇਸ ਮਸਲੇ ਦੇ ਵਿੱਚ ਛੱਤੀ ਏਕੜ ਜ਼ਮੀਨ ਅਕਵਾਇਰ ਕੀਤੀ ਗਈ ਸੀ, ਜਿਸ ਦਾ ਮੁਆਵਜ਼ਾ ਡੇਢ ਕਰੋੜ ਰੁਪਏ ਪ੍ਰਤੀ ਏਕੜ ਦਿੱਤਾ ਗਿਆ ਸੀ ਔਰ ਇਸ ਮਾਮਲੇ ਦੇ ਵਿੱਚ ਪੰਜ ਕਰੋੜ ਰੁਪਏ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਨੂੰ ਦੇ ਦਿੱਤੇ ਗਏ ਸਨ, ਜਿਸ ਦੇ ਚੇਅਰਮੈਨ ਉਸ ਵਕਤ gurpreet singh maluka ਸਨ। ਗੁਰਪ੍ਰੀਤ ਸਿੰਘ ਤੇ ਸਿਕੰਦਰ ਸਿੰਘ ਮਲੂਕਾ ਇਸ ਮਾਮਲੇ ਦੇ ਵਿੱਚ ਜਦੋਂ ਕੋਈ ਸਿਆਸਤਦਾਨ ਦਾ ਨਾਮ ਕਿਸੇ ਵੀ ਕਰਕੇ ਆਉਂਦਾ ਹੈ ਤੇ ਉਸ ਦੇ ਉੱਤੇ ਸਵਾਲ ਜ਼ਿਆਦਾ ਉੱਠਣ ਲੱਗਦੇ ਨੇ। ਹਾਲਾਂਕਿ ਵਿਜੀਲੈਂਸ ਦੀ ਜਾਂਚ ਦੌਰਾਨ ਪੰਚਾਇਤ ਵਿਭਾਗ ਦੇ ਬੀਡੀਪੀਓ ਗੁਰਿੰਦਰ ਸਿੰਘ ਸਰਾਂ, ਬੀਡੀਪੀਓ ਮਲਵਿੰਦਰ ਸਿੰਘ ਤੇ ਪੰਚਾਇਤ ਸਕੱਤਰ ਰਵਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਉਸ ਵਕਤ ਕਿਹਾ ਸੀ ਕਿ ਉਹਨਾਂ ਦਾ ਜ਼ਮੀਨ ਘੁਟਾਲੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹੱਥ ਨਹੀਂ ਹੈ, ਇਹ ਖਰੀਦੋ ਫਰੋਖਤ ਹੇਠਲੇ ਲੈਵਲ ਤੇ ਹੋਈ ਸੀ। ਉਹਨਾਂ ਨੇ ਵੀ ਕਿਹਾ ਕਿ gk ਸਿੰਘ ਦੀ ਕੇਸ ਨਾਲ ਸੰਬੰਧਿਤ ਕਿਸੇ ਫਾਈਲ ਤੇ ਆਪਣੇ ਦਸਤਖਤ ਨਾ ਹੋਣ ਦੇ ਦਾਅਵੇ ਵੀ ਉਹਨਾਂ ਨੇ ਕੀਤੇ ਔਰ ਉਸ ਵਕਤ ਸਾਬਕਾ ਆਈਏਐਸ ਅਧਿਕਾਰੀ ਜਿਹੜੇ ਸਨ ਉਹਨਾਂ ਨੇ ਇਹ ਵੀ ਕਈ ਗੱਲਾਂ ਦਾ ਦਾਅਵਾ ਕੀਤਾ ਸੀ, ਪਰ ਉਹ ਦਾਅਵੇ ਹੁਣ ਫਿੱਕੇ ਪੈਂਦੇ ਦਿਖਾਈ ਦੇ ਰਹੇ ਨੇ ਅੱਜ ਦੀ ਘੜੀ ਵਿੱਚ। ਸਿਕੰਦਰ ਸਿੰਘ ਮਲੂਕਾ ਨੇ ਤਾਂ ਇਹ ਵੀ ਸਪਸ਼ਟ ਕੀਤਾ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਨੂੰ ਵਿਭਾਗ ਵੱਲੋਂ ਪੰਜ ਕਰੋੜ ਰੁਪਏ ਵਿਆਜ ਤੇ ਉਧਾਰ ਦਿੱਤੇ ਗਏ ਸਨ, ਜਿਹੜੇ ਕਿ ਵਿਆਜ ਸਮੇਂ ਵਸੂਲ ਕਰ ਲਏ ਜਾਣਗੇ। ਇਹ ਉਦੋਂ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਪੰਜ ਕਰੋੜ ਦਿੱਤੇ ਗਏ ਸੀ ਉਹ ਇੱਕ ਲੋਨ ਦੇ ਰੂਪ ਵਿੱਚ ਦਿੱਤੇ ਗਏ ਸੀ ਕਰਜ਼ ਦੇ, ਔਰ ਵਿਆਜ ਸਮੇਤ ਉਹ ਵਸੂਲੇ ਜਾਣੇ ਸਨ ਕੱਲ੍ਹ ਨੂੰ। ਤਾਂ ਇਹ ਸਵਾਲ ਉਦੋਂ ਉੱਠੇ ਸਨ। ਹੁਣ ਸਿਆਸਤਦਾਨਾਂ ਦਾ ਤੇ ਇਸ ਮਾਮਲੇ ਦੇ ਵਿੱਚ ਫਿਲਹਾਲ ਕੋਈ ਜਿਹੜੀ ਆ ਗੱਲ ਤਾਜ਼ਾ ਅਪਡੇਟ ਵਿੱਚ ਨਹੀਂ ਸਾਹਮਣੇ ਆਈ, ਪਰ ਚਾਰਜ ਸ਼ੀਟ ਦੇ ਵਿੱਚ ਇਹ ਜ਼ਰੂਰ ਲਿਖਿਆ ਗਿਆ ਕਿ ਦੋ ਸਾਬਕਾ ਆਈਏਐਸ ਅਫਸਰ ਨੇ ਜਿਹੜੇ ਉਹਨਾਂ ਦੇ ਜਿਹੜੀ ਆ ਮਨਜ਼ੂਰੀ ਮੁਕੱਦਮਾ ਚਲਾਉਣ ਦੀ ਦਿੱਤੀ ਕੇਂਦਰ ਸਰਕਾਰ ਨੇ, ਜਿਸ ਕਰਕੇ ਸਤਾਈ ਅਗਸਤ ਨੂੰ ਮਨਜ਼ੂਰੀ ਮਿਲਦੀ ਹੈ। ਚਾਰ ਸਤੰਬਰ ਨੂੰ ਕੋਰਟ ਦੀ ਸੁਣਵਾਈ ਦੇ ਦੌਰਾਨ ਚਾਰਜ ਸ਼ੀਟ ਪੇਸ਼ ਹੋ ਜਾਂਦੀ ਹੈ ਤੇ ਗਿਆਰਾਂ ਸਤੰਬਰ ਨੂੰ ਅਗਲੀ ਸੁਣਵਾਈ ਹੋਣੀ ਹੈ। ਹੁਣ ਦੇਖਦੇ ਹਾਂ ਕਿ ਇਹ ਸਾਬਕਾ ਆਈਏਐਸ ਅਫਸਰ ਜਾਂ ਫਿਰ ਇਸ ਵਿੱਚ ਹੁਣ ਤੱਕ ਜਿਹੜੇ ਵੀ ਕਾਰਵਾਈ ਦੇ ਅਧੀਨ ਅਰੈਸਟ ਹੋਏ ਨੇ ਉਹਨਾਂ ਦੇ ਮੂੰਹੋਂ ਨਿਕਲੇ ਜਿਹੜੇ ਸ਼ਬਦ ਨੇ ਜਾਂ ਵਿਜੀਲੈਂਸ ਦੀ ਇਨਕੁਆਇਰੀ ਦਾ ਜਾਂ ਜਾਂਚ ਪੜਤਾਲ ਦਾ ਹਿੱਸਾ ਨੇ, ਉਸ ਦੇ ਵਿੱਚ ਕੀ ਕੋਈ ਸਿਆਸਤਦਾਨ ਦਾ ਵੀ ਹੱਥ ਸੀ ਜਾਂ ਅਫਸਰਸ਼ਾਹੀ ਨੇ ਆਪਣੇ ਪੱਧਰ ਦੇ ਉੱਤੇ ਹੀ ਇਹ ਗੜਬੜੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਵਾਲ ਬੜੇ ਵੱਡੇ ਨੇ। ਹਾਲਾਂਕਿ ਕਾਫੀ ਸਮਾਂ ਪਹਿਲਾਂ ਦਾ ਮਾਮਲਾ ਹੈ, ਪਰ ਦੋ ਤੋਂ ਤਿੰਨ ਸਰਕਾਰਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਜਾਂਦੀ, ਕਾਂਗਰਸ ਤੋਂ ਬਾਅਦ ਹੁਣ aam aadmi party ਦੀ ਸਰਕਾਰ ਚੱਲ ਰਹੀ ਹੈ, ਪਰ ਇਹ ਜਿਹੜੀ ਜਾਂਚ ਪੜਤਾਲ ਹਾਲੇ ਵੀ ਇੱਥੇ ਬੰਦ ਨਹੀਂ ਹੋਈ ਹੈ। ਚਾਰਜ ਸ਼ੀਟ ਤਾਂ ਦਾਖਲ ਪਹਿਲੀ ਕਰ ਦਿੱਤੀ ਗਈ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਤਾਰਾਂ ਜੁੜੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਜਦੋਂ ਤੂਲ ਫੜਿਆ ਸੀ ਮਾਮਲਾ, ਉਸ ਵਕਤ ਸਿਆਸਤਦਾਨਾਂ ਨੇ ਤੇ ਇਸ ਮਾਮਲੇ ਤੋਂ ਪੱਲਾ ਛੁਡਾ ਲਿਆ ਸੀ, ਝਾੜ ਦਿੱਤਾ ਸੀ ਔਰ ਇਹ ਵੀ ਕਹਿ ਦਿੱਤਾ ਸੀ ਕਿ ਸਭ ਕੁਝ ਹੇਠਲੇ ਪੱਧਰ ਤੇ ਹੋਇਆ ਹੋ ਸਕਦਾ ਹੈ, ਇਸ ਦੇ ਨਾਲ ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਹੱਥ ਨਹੀਂ ਹੈ। ਪਰ ਹੁਣ ਐਸ ਐਸ ਬੈਂਸ ਤੇ gk ਸਿੰਘ ਦੋ ਆਈਏਐਸ ਅਫਸਰਾਂ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਹੁਣ ਗਿਆਰਾਂ ਸਤੰਬਰ ਨੂੰ ਫਿਰ ਇਸ ਕੇਸ ਦੀ ਸੁਣਵਾਈ ਹੋਣ ਜਾ ਰਹੀ ਹੈ। ਦੇਖਦੇ ਹਾਂ ਕਿ ਇਸ ਬਾਬਤ ਹੋਰ ਕੀ ਕੋਈ ਸਾਹਮਣੇ ਆ ਨਿਕਲ ਕੇ ਆ ਸਕਦਾ ਹੈ। ਫਿਲਹਾਲ ਇਹ ਚਰਚਾ ਦਾ ਵਿਸ਼ਾ ਬਣ ਗਈਆਂ ਨੇ ਗੱਲਾਂ।
ਔਰ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਦੇ ਵਿੱਚ ਵਿਸ਼ਾਲ ਰਾਮਬਾਨੀ ਦੇ ਵੱਲੋਂ ਛਾਪੀ ਗਈ ਇਸ ਰਿਪੋਰਟ ਦੇ ਹਵਾਲੇ ਨਾਲ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਤੇ ਇੱਕ ਦੋ ਹਜ਼ਾਰ ਅਠਾਰਾਂ ਦੀ ਮੀਡੀਆ ਰਿਪੋਰਟ ਹੈ ਜਿਹੜੀ ਰੋਜ਼ਾਨਾ ਸਪੋਕਸਮੈਨ ਦੀ, ਉਸ ਦੇ ਦੇ ਜ਼ਰੀਏ ਵੀ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਔਰ ਇਸ ਦੇ ਬਾਰੇ ਜਿਹੜਾ ਵੀ ਅਪਡੇਟ ਨਵਾਂ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।